ਕਰ ਰਹੀ ਹੈ ਇਸੋ ਦੀ ਜਿਹੜੀ ਦੂਜੀ ਕੰਮ ਸਾਡੇ ਮਾਨਯੋਗ ਕਾਫੀ ਡਿਪਟੀ ਕਮਿਸ਼ਨਰ ਸਾਹਿਬ ਨੇ ਮੇਰੇ ਬਾਰੇ ਕਾਫੀ ਅਭਿਸ਼ਬਦਾ ਉਲੀ ਵਰਤੀ ਹੈ ਤੇ ਮੈਨੂੰ ਕਿਹਾ ਗਿਆ ਸਿੰਘਪੁਰਾ ਰੋਡ ਮਾਣਮੀ ਨਦੀ ਦੇ ਰਹਾਫ ਲੋਕੀ ਟਿਕਾ ਲਾ ਮੈਨੂੰ ਦੱਸਣਾ ਚਾਹੁੰਦਾ ਦੱਸ ਰੋਡ ਦਾ ਲੱਗਿਆ ਲੱਗਿਆ ਹੋਰ ਕਾਰਨਾ ਮੇਰੀ ਮਜਬੂਰੀ ਹੈ ਮੈਂ ਸਹਿ ਨਹੀਂ ਕਰ ਪਾ ਰਹਾ ਜਦੋਂ ਜੋ ਜਾਤਾ हट ਗਿਆ ਚਾਰ ਗੂਰੋ ਅੱਠਵੇਂ ਸਾਰ ਮੈਂ ਸੈਨ ਕਰਦੀ ਵਾ ਬਣਵਾਉਣੀ ਨਾ ਬਣਉਣੀ ਇਹ ਸਰਕਾਰ ਦੇ ਹੱਥੇ ਕਿਉਂਕਿ ਸਾਡੇ ਪਾਸ ਕਰੇ ਵੀ ਪਹਿਲਾਂ ਵੀ ਕੰਮ ਕੁਝ ਸਾਰੇ ਹੋ ਨਹੀਂ ਰਹੇ ਲਟਕ ਰਹੇ ਕੰਮ ਉਹ ਵੀ ਤੁਹਾਨੂੰ ਮੈਂ ਤਰਤੀਬ ਚ ਦੱਸੂਗਾ ਵੀ ਇਹ ਕੰਮ ਸਾਡੇ ਲੰਮਕ ਰਹੇ ਆ ਪਰ ਜਿੱਦਣ ਉਹ ਸੜਕ ਦਾ ਉਹਦਾ ਘਟਨ ਹੋਇਆ ਉਸੇ ਦਿਨ ਚੋਣ ਜਾਤਾਂ ਲੱਗਿਆ ਸ਼ਾਮ ਤੁਸੀਂ ਸੈਨ ਕਰ ਸਕਦੇ ਦੀਏ ਨਾ ਉਸ ਤੋਂ ਬਾਅਦ ਉਹ ਉਹ ਮਤਲਬ ਗੌਰ ਸਾਹਿਬ ਬਿਨਾ ਪਾਣੀ ਤੋਂ ਮੌਜੂਏ ਖੋਲਣ ਵਾਲੀ ਗੱਲ ਐ ਜਦ ਤੱਕ ਡਾਕੂਮੈਂਟ ਪੂਰੇ ਨਹੀਂ ਹੋ ਜਾਂਦੇ ਉਦੋਂ ਤੱਕ ਮੇਰੇ ਹਿਸਾਬ ਨਾਲ ਕਿਸੇ ਕੰਮ ਦਾ ਉਧ ਘਾਟਨ ਕਾੜੀ ਚ ਨਹੀਂ ਕਰਨਾ ਚਾਹੀਦਾ ਜਦ ਦਾ ਪਤਾ ਆਪਾਂ ਨੂੰ ਹੁੰਦਾ ਏ ਉਦੋਂ ਨਾਲ ਘਾਟਨ ਬਹੁਤ ਹੋਏ ਜਦੋਂ ਚੋਣ ਜਾਬਤਾ ਲੱਗਿਆ ਨਾ ਦੋ ਦਿਨ ਚ ਬਹੁਤ ਉਧ ਘਾਟਨ ਹੋਏ ਕਰਾਲੀ ਚ ਤੇ ਪਰ ਮੈਂ ਕਿਸੇ ਉਧ ਘਾਟਨ ਤੇ ਨਹੀਂ ਗਿਆ ਇੱਕ ਤੇ ਵੀ ਤੇ ਇਹੀ ਸੀਗਾ ਉਹ ਬੁੱਧ ਫਟਾਫਟ ਕਰ ਦਈਏ ਪਰ ਜਦ ਜਦ ਕਾਗੇ ਨਹੀਂ ਪੂਰੇ ਹੈਗੇ ਟੈਂਟ ਦਾ ਜੇ ਵਰਕ ਆਊਟਰ ਨਹੀਂ ਕੱਟ ਹੋਏ ਬੇ ਕਿਵੇਂ ਪੋਸੀਬਲ ਹੈ ਵੀ ਉਹ ਬਣ ਜੂਗੀ ਸਰ ਤੋਂ ਪ੍ਰਧਾਨ ਅਨੰਦਦਰਜੀਤ ਗਿਆ ਗਿਆ ਕਹਿੰਦੇ ਜੀ ਰਣਜੀਤ ਸਿੰਘ ਜੀਤੀ ਦੇ ਕਾਫੀ ਅਲੀਗਲ ਕੰਮ ਆਂ ਯਾ ਫਾਈਲਾਂ ਮੇਰੇ ਤੱਕ ਪਹੁੰਚੀ ਹੋਈਆਂ ਨੇ ਜੇਕਰ ਸਾਈਨ ਨਹੀਂ ਕਰਦਾ ਤਾਂ ਉਹ ਕਾਰਵਾਈ ਵੀ ਹੋਵੇਗੀ ਉਹ 4 ਜੂਨ ਤੱਕ ਭਈ ਮੈਂ ਸਾਈਨ ਕਰਨੇ ਨਹੀਂ ਤੇ ਕੋਈ ਨੂੰ ਖੁੱਲਣ ਦੋ ਤਾਂ ਭੱਜਣ ਨੂੰ ਬਹਾਨਾ ਇੱਕ ਜਾਈ ਹੈ ਤੇ ਇੱਕ ਹੋਰ ਮੈਂ ਕਰਾਲੀ ਵਿਖੇ ਤੇ ਮੈਂ ਗੱਲ ਕਰ ਸਕਦਾ ਕਰਾਲੀ ਚ ਤਾਂ ਬਈ ਜੀ ਇੱਕ ਪੈਸੇ ਦਾ ਰਵਾਜ਼ਾਰ ਨਿਕਲਿਆ ਆ ਇੱਕ ਪੈਸੇ ਦਾ ਇੱਕ ਫੁੱਟੀ ਕੌਡੀ ਇੱਕ ਪੈਣੀ ਵੀ ਮੇਰੇ ਘਰ ਕਰਾਲੀ ਕਾਉਂਸਲ ਚੋਂ ਆਈ ਹੋਈ ਤਾਂ ਮੈਂ ਯਾਰ ਸਵਾਮੀਛ ਦੇ ਚੜਨ ਨੂੰ ਤਿਆਰ ਆਂ ਤੱਬਰ ਨੂੰ ਲੈ ਕੇ ਔਰ ਜਿਹੜੇ ਬਹੁਤ ਜ਼ਿਆਦਾ ਇਮਾਨਦਾਰੀ ਦਾ ਲੋਕਰ ਰਹੇ ਆ ਉਹ ਵੀ ਆ ਜਾਣ ਸਾਜੀ ਲਗਭਗ 3 ਸਾਲ ਹੋ ਗਏ ਤੁਸੀਂ ਇੱਥੇ ਕਾਬੇ ਜੋ ਕੁਰਸੀ ਦੇ ਕਿਹੜੇ-ਕਿਹੜੇ ਮੇਨ ਕੰਮ ਆ ਜਿਹੜੇ ਹੁਣ ਤੱਕ ਕੀਤੇ ਗਏ ਤੁਹਾਡੇ ਵੱਲੋਂ ਅ ਆਪਣਾ ਗੱਲੇ ਹੈ ਵੀ ਮੈਂ ਤੁਸੀਂ ਜਦੋਂ ਤਿੰਨ ਸਾਲ ਤਾਂ ਮੂਨਾ ਕਹੋ ਸਾਲ ਕੇ ਕਹੋ ਕਿਉਂਕਿ ਸਾਲਕ ਮੈਂ ਪ੍ਰਧਾਨ ਰਹਾ ਸਾਲਕ ਮੈਂ ਪ੍ਰਧਾਨਗੀ ਕੀਤੀ ਹੈ ਉਹ ਤੋਂ ਬਾਅਦ ਤਾਂ ਤੁਹਾਨੂੰ ਹੀ ਪਤਾ ਮੇਰੀ ਪ੍ਰਧਾਨਗੀ ਕਿਵੇਂ ਹੋ ਰਹੀ ਕਿਵੇਂ ਨਹੀਂ ਹੋ ਰਹੀ ਅਫਸਰਾਂ ਦੇ ਦੇਖ ਕੇ ਲਾਇਏ ਇੱਕ ਸਾਲ ਤੋਂ ਉਹ ਸਭ ਤੋਂ ਨਲਾਇਕ ਪੂਰੇ ਪੰਜਾਬ ਦਾ ਨਰੇਕੀ ਉਹ ਬਠਾੜਾ ਲਤਾ ਕੰਮ ਮੈਨੂੰ ਕਰਨ ਨਹੀਂ ਦਿੱਤਾ ਪਰ ਫਿਰ ਵੀ ਮੈਂ ਮਤਲਬ ਸਾਲ ਦੇ ਵਿੱਚ ਬਹੁਤ ਵਧੀਆ ਕੰਮ ਆਪਣੇ ਬੰਦੇوں ਕੀਤੇ ਮੇਰੇ ਤੇ ਇੱਕ આરોਪ ਲੱਗਦਾ ਵੀ ਇਹ ਪੱਖਵਾਤ ਕਰਦਾ ਉਦੋਂ ਵੀ ਮੈਂ ਤੁਹਾਨੂੰ ਅੰਕੜੇ ਨਾਲ ਜਵਾਬ ਦਵਾਂਗਾ ਤੇ ਮੈਂ ਕੁਝ ਇੱਕ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਹੈ ਚੰਡੀਗੜ੍ਹ ਰੋਡ ਤੇ 94 ਤੱਕ 10-10 ਫੁੱਟ ਪੇਪਰ ਲਾਉਣ ਦੀ ਸੀਗੀ ਸੜਕ ਤੇ ਡੇਢ ਕਰੋੜ ਦਾ ਪਿਛਲੀ ਸਰਕਾਰ ਟਾਈਮ ਦਾ ਟੈਂਡਰ ਪਾਸ ਹੈ ਟੈਂਡਰ ਲੱਗਿਆ ਹੋਇਆ ਮਾਵੀਆ ਸਤੀਸ਼ ਕੋਟ ਠੇਕੇਦਾਰਾਂ ਕੋਲ ਕੰਮ ਹੈ ਤੇ ਕੰਮ ਸ਼ੁਰੂ ਹੋ ਗਿਆ ਸੀ ਜਦੋਂ ਦੀ ਇਹ ਸਰਕਾਰ ਆ ਗਈ ਆ ਕੇ ਫੋਰੈਸਟ ਨੇ ਰੋਕਤਾ ਹੋਰ ਸ਼ਹਿਰਾਂ ਚ ਸਾਰੇ ਤੁਸੀਂ ਮਰਡੇ ਕਿਹੜਾ ਮਾਰ ਸਕਦੇ ਖੜਗੀਰਾ ਮਾਰ ਸਕਦੇ ਉੱਥੇ ਫੋਰੈਸਟ ਦੀ ਜਗ੍ਹਾ ਨਹੀਂ ਹੈ ਕਕਰਾਲੀਓ ਫੌਲਸ ਦੀ ਜਗ੍ਹਾ 2 ਸਾਲ ਹੋ ਗਏ ਪੇਵਰ ਤੁਸੀਂ ਜਾਂਦੇ ਹੋ ਨਿਗਾ ਮਾਰ ਕੇ ਜਾਇਓ ਖਾਸ ਕਰਕੇ ਸਕੂਲ ਦੇ ਸਾਹਮਣੇ ਤੁਹਾਨੂੰ ਪੇਵਰ ਮਿਲਣਗੇ ਪਏ ਉਹ 2 ਸਾਲ ਦਾ ਕੰਮ ਰੁਕਿਆ ਹੋਇਆ ਫਿਰ ਵੀ ਮੈਂ ਆਪਣੇ ਬੰਨੂ ਕੁਝ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਮੈਂ ਟਾਈਮ ਰੇਲੋ ਆਏ ਸ਼ਹਿਰ ਚ ਤੇ ਟਾਈਮ ਉੱਥੇ ਵੀ ਆ ਕੇ ਪਾਰਟੀ ਬਾਜੀ ਵੜ ਜਾਂਦੀ ਏ ਕੈਮਰੇ ਸਾਡੇ ਦਾ ਜਿਹੜਾ ਅਸੀਂ ਮੇਨ ਉਹ ਸਿਗਾ ਬੱਸੀ ਗੱਲ ਉਹ ਅਸੀਂ ਥਾਣੇ ਚ ਬਣਾਤਾ ਕਿਉਂਕਿ ਥਾਣੇ ਨੂੰ ਲੋੜ ਏ ਬੇਸ਼ੱਕ ਕਾਉਂਸਲ ਨੇ ਲਾਏ ਸਾਨੂੰ ਲੋੜ ਦੀ ਏ ਕਿਉਂਕਿ ਕ੍ਰਾਈਮ ਉਹਨਾਂ ਨੇ ਦੇਖਣਾ ਉੱਥੇ ਸੀ ਲਾਤਾ ਪਰ ਉੱਥੇ ਵੀ ਕੋਈ ਪਾਰਟੀਬਾਜੀ ਹੋਈ ਐ ਐਮਸੀ ਉੱਥੇ ਨਗਰ ਕਡੇ ਧਰਮਸ਼ਾਲਾ ਦਾ ਪ੍ਰਧਾਨ ਬਣ ਗਿਆ ਉੱਥੋਂ ਟਾਵਰ ਪਟਵਾ ਕੇ ਹੁਣ ਸਾਡੇ ਇੱਥੇ ਆ ਗਿਆ ਕੌਂਸਲ 'ਚ ਪਰ ਹੁਣ ਮੈਂ ਲਿਖ ਕੇ ਭੇਜੂੰਗਾ ਐਸਾ ਪਿਛਾਵ ਨੂੰ ਵੇਖ ਤੇ ਕੰਮਲਾਜਮ ਲਾਇਆ ਜਾਵੇ ਕਿਉਂਕਿ ਉਹਨਾਂ ਦਾ ਕੰਮ ਹੈ ਸਾਡਾ ਨਹੀਂ ਹੈਗਾ ਤੇ ਉਹਨਾਂ ਨੇ ਵਰਕਿੰਗ 'ਚ ਜਦੋਂ ਆਏ ਸੀ 노 ਡਾਊਟ ਮੇਰੇ ਸਾਹਮਣੇ ਦੀ ਗੱਲ ਐ ਮਤਲਬ ਕ੍ਰਾਈਮ ਨੂੰ ਉਹ ਕੰਟਰੋਲ ਕਰਨ ਲੱਗੇ ਇਸ ਦਿਨ ਕੋਈ ਬੰਦਾ ਆਇਆ ਸਾਡੇ ਕੋਲੇ ਉਹ ਡੱਬਾ ਲੈ ਕੇ ਆਇਆ ਮੈਂ ਕਾਹਦਾ ਲੈ ਕੇ ਆਇਆ ਭਾਈ ਕਹਿੰਦਾ ਜੀ ਮੇਰਾ ਅਗਰੇ ਸੀ ਪਰਸ 8000 ਰੁਪਿਆ ਸੀਗਾ ਕਹਿੰਦਾ ਮੈਂ ਮੁੜ ਕੇ ਇਹਨਾਂ ਕੈਮਰੇ ਦੇਖਿਆ ਉਹ ਲੇਡੀ ਪਛਾਣੀ ਗਈ ਉਹ ਲੇਡੀ ਕੁਦਰਤੀ ਜਿਹੜੀ ਨੂੰ ਮਿਲਿਆ ਉਹਨੇ ਵਿਚਾਰੇ ਜਾ ਕੇ ਉਮੀ ਰੱਖ ਲਿਆ ਉਹ ਸਾਡੀ ਕਾਉਂਸਲ ਦੀ ਉਹ ਮੁਲਾਜ਼ਮ ਸੀਗੀ ਉਹ ਸ਼ਾਇਦ ਉਹਦੇ ਵਿੱਚ ਉਹnabla ਵੀ ਮੁੜਦਾ ਪਰ ਉਹ ਕੈਮਰੇ ਦੀ ਬਦੌਤ ਮੁੜਿਆ ਉੱਥੇ ਕਾਫੀ ਸਾਨੂੰ ਫਾਇਦਾ ਹੋਇਆ ਉਹਨਾਂ ਕੈਮਰੇ ਨਾਲ ਸ਼ਮਸ਼ਾਨ ਘਾੜ ਦਾ ਕੀ 35 ਸਾਲ ਪੁਰਾਣਾ ਰਸਤੇ ਦਾ ਸੀਗਾ ਉਹ ਵੀ ਮੈਂ ਹੱਲ ਕਰਾਇਆ ਏ ਤੇ ਸ਼ਮਸ਼ਾਨ ਘਾਟ ਨੂੰ ਰਸਤਾ ਲਾਇਆ ਪਰ ਉਹਦੇ ਨਾਲ ਮੈਂ ਇੱਕ ਜਦੋਂ ਮੈਂ ਸ਼ਮਸ਼ਾਨ ਘਾਟ ਨੂੰ ਰਸਤਾ ਇਹ ਲਗਵਾਇਆ ਇੱਕ 11 ਫੁੱਟ ਦਾ ਤਾਂ ਸ਼ਹਿਰ ਚੋਂ ਮੈਨੂੰ ਬਹੁਤ ਜ਼ਿਆਦਾ ਸਮਰਥਨ ਮਿਲਿਆ ਕਿਉਂਕਿ ਸਾਡੇ Hindu ਭਾਈਚਾਰੇ ਚ ਇਹਨੂੰ ਤੀਰਥ ਵੰਗ ਪੂਜਦੇ ਆ ਮੈਂ ਉਤੇ ਉਤਸ਼ਾਹਿਤ ਹੋ ਕੇ ਇੱਕ ਰਸਤਾ ਸਾਡੇ ਪਿਛਲੇ ਪਾਸੇ 2 ਫੁੱਟ ਦਾ ਰਸਤਾ ਜਾਂਦਾ ਸਰਕਾਰੀ ਉਹ ਸਾਡੇ ਸ਼ਮਸ਼ਾਨ ਘਾੜ ਦੇ ਬਿਲਕੁਲ ਨਾਲ ਨੂੰ ਲੰਘਦਾ ਉਹਦੇ ਵਿੱਚ ਕਿਸੇ ਬਿਲਡਰ ਦੀ ਜਗ੍ਹਾ ਪਈਦੀ ਮੈਂ ਬਿਲਡਰ ਕੋਲ ਗਿਆ ਮਾਹ ਜੀ ਆ ਵੀ ਸਾਨੂੰ ਆ ਜਗ੍ਹਾ ਦੇ ਉਹ ਕਹਿੰਦਾ ਭਈਆ ਤੂੰ ਆਏ ਕੋਈ ਗੱਲ ਨਹੀਂ ਤੂੰ ਜਵਾਬ ਨਹੀਂ ਹੈਗਾ ਤੇ ਐਦਾਂ ਕਰ ਜਿੰਨੀ ਕ ਤਕਉਣ ਜੀ ਸਾਤੋਂ ਲੈ ਲੈ ਉੰਨੀ ਤੂੰ ਦੇ ਦੇ ਸਾਨੂੰ ਬਰਾਬਰ ਤਵਾਦਲਾ ਕਰ ਲੈ ਸਾਡਾ 30 ਫੁੱਟ ਦਾ ਰਸਤਾ ਵੜ ਜਾਣਾ ਸੀ ਉੱਥੇ ਬਾਈਦਾ ਸਰਕਾਰੀ ਹੈ 2 ਫੁੱਟ ਦਾ ਸ਼ਮਸ਼ਾਨ ਘਾੜ ਤੋਂ ਰਸਤਾ ਲਾਦਣਾ ਇੱਥੋਂ ਮੋੜ ਪੈਣਾ ਸੀਗਾ ਸਾਡਾ ਮਤਾ ਰੁਕਦਾ ਸ਼ਮਸ਼ਾਨ ਘਾੜ ਦੇ ਰਸਤੇ ਤੇ ਮਤੇ ਰੁਕਦੇ ਹੁੰਦੇ ਆ ਤੇ ਜਿਵੇਂ ਕਹ ਸਰਕਾਰ ਨੂੰ ਇਹਨਾਂ ਗੱਲਾਂ ਦਾ ਪਤਾ ਲੱਗਦਾ ਸਰਕਾਰ ਨੂੰ ਦੱਸਿਆ ਜਾਂਦਾ ਸਾਡੇ ਕੌਂਸਲ ਨੂੰ ਦੱਸਿਆ ਜਾਂਦਾ ਵੀ ਆਜੇ ਕੰਮ ਹੋ ਗਿਆ ਇਹ ਇਹਦੇ ਨਾਲ ਉਹਨੂੰ ਬਹੁਤ ਜ਼ਿਆਦਾ ਸ਼ਹਿਰ ਤੋਂ ਸਮਰਥਨ ਮਿਲਣਾ ਉਹ ਸਾਡਾ ਮਤਾ ਮਨਜ਼ੂਰ ਨਹੀਂ ਹੋਇਆ ਇਹਦੀ ਸਨੇ ਰੋਕ ਲਾਤੀ ਮਤਲਬ ਜਦਨ ਦੀ ਸਰਕਾਰ ਇਹਦੋਂ ਨੂੰ ਮੈਨੂੰ ਕੰਮ ਨਹੀਂ ਕਰੰ ਦੇ ਰਹੀ ਇਹਦੇ ਵਿੱਚ ਮੈਂ ਮਜਬੂਰ ਹਾਂ ਜੀ ਸਾਡੇ ਕੰਮਾਂ ਰੁਕਾ ਜਾਂਦਾ ਹੈ ਤੇ ਪੜਿਆਲੇ ਪਿੰਡ ਨੂੰ ਜਾਣ ਵਾਲੀ ਸੜਕ ਦੇ ਉੱਤੇ ਬਟੇ ਲਗਾ ਦਿੱਤੇ ਬਿਨੂ ਇਹ ਇਕੱਲੇ ਹੈ ਪਤਰਾ ਸਾਹਿਬ ਬੰਡਮਾ ਕੰਮ ਮਿਲਦਾ ਏ ਸੜਕ ਦਾ ਹਾਲ ਜੇ ਕਿ ਤੁਸੀਂ ਦੇਖ ਲੈ ਇੰਨੀ ਟੁੱਟੀ ਹੋਈ ਸੀਗੀ ਇਹਦਾ ਹਾਲ ਵੀ ਸਿੰਘਪੁਰਾ ਰੋਡ ਵਾਲੀ ਸੀਗਾ ਪਰ ਹੁਣ ਬਣ ਗਈ ਉਹ ਮੈਂ ਵੱਟ ਕੇ ਦਿਖਾ ਨਹੀਂ ਸਕਦਾ ਤੇ ਜਿਹੜਾ ਇਹ ਪਾਰਸ਼ਲਟੀ ਵਾਲਾ ਵੀ ਪੜਿਆਲੇ ਨੂੰ ਵੱਧ ਕੰਮ ਹੁਣ ਤੱਕ ਜਦੋਂ ਦਾ ਮੈਂ ਪ੍ਰਧਾਨ ਬਣਿਆ ਏ ਨੜ ਨੜ ਨੂੰ ਮੈਂ ਲੱਖੜ ਨੂੰ ਮੈਂ ਯਾਰ ਦੇ ਕੰਮ ਪੜੇ ਵਾਲੇ ਦੇ ਪਾਸ ਕੀਤੇ ਮੈਂ ਉਹਦੇ ਉਲਟ 10 ਨੰਬਰ ਵਾਰ ਮੇਰੇ ਵਿਰੋਧੀ ਦਾ ਏ ਜਿਹੜਾ ਕਿ ਮੇਰਾ ਸਭ ਤੋਂ ਵੱਡਾ ਵਿਰੋਧੀ ਏ ਜਿਹਨੂੰ ਕੋਈ ਦਿਨ ਰਾਤ ਇਹ ਹੀ ਦਿਖੀ ਜਾਂਦਾ ਵੀ ਮੈਂ ਇਹ ਪ੍ਰਧਾਨ ਕਿਵੇਂ ਬਣ ਗਿਆ ਮੈਂ ਮੈਂ ਕਿਵੇਂ ਬਹਿ ਜਾ ਮੈਂ ਕੁਰਸੀ ਐ ਨਹੀਂ ਬੈਠਣਾ ਇੱਕ ਇੱਥੇ ਇੱਥੇ ਲਿਖਿਆ ਜਾਂਦਾ ਫੇਰ ਬੈਠ ਹੁੰਦਾ ਉਹਦੇ ਵਾਰਡ 'ਚ 1 ਇੱਕ ਕਰੋੜ 13 ਲੱਖ 115 ਹਜ਼ਾਰ ਦਾ ਕੰਮ ਹੋਇਆ ਫੇਰ ਆਜੋ ਜੀ ਕਹਿੰਦੇ ਰਮਾ ਕਾਂਤ ਦਾ ਸਭ ਤੋਂ ਖਾਸ ਹੈ ਰਮਾ ਕਾਂਤ ਦੇ ਵਾਰਡ 'ਚ ਹੋਇਆ 1 ਕਰੋੜ 1 ਲੱਖ ਤੱਕ ਕੰਮ ਪਾਸ ਕੀਤੇ ਸੀ ਤੇ ਨੰਦੀ ਨਾਲ ਤੁਹਾਨੂੰ ਮੈਨੂੰ ਪਤਾ ਹੀ ਹੈ ਕਿਵੇਂ ਦੇ ਸਬੰਧ ਦੇ ਮੇਰੇ 1 ਕਰੋੜ 53 ਲੱਖ 85 ਹਜ਼ਾਰ ਦੇ ਮੈਂ ਤਾਂ ਕਰੋੜ ਵੀ ਨਹੀਂ ਟੱਪਿਆ ਉਸ ਬਾਕੀ ਮੈਂ ਚਾਰੇ ਵਾਰਡ ਕੱਢੇ ਜੇ ਕੋਹੋ ਤਾਂ ਮੈਂ ਸਾਰੇ ਵਾਰਡਾਂ ਦਾ ਵੀ ਡਾਟਾ ਕੱਢ ਸਕਦਾ ਪਰ ਚਾਰ ਵਾਰਡਾਂ ਚ ਤੁਹਾਨੂੰ ਪਤਾ ਲੱਗ ਜਾਊ ਮੈਂ ਕਿੰਨੀ ਕੁ ਪਾਰਸ਼ੀਅਲਟੀ ਕਰਦਾ ਕਿਸੇ ਕੰਮ ਹੋਏ ਹੋਏ ਹੈ ਪਾਸ ਹੋਏਗੇ ਤਕਰੀਬਨ ਤਕਰੀਬਨ 90% ਹੋ ਗਏ ਹੋਣਗੇ ਜੇ ਕਿਸੇ 5-10% ਟੈਂਡਰ ਰਹਿਗੇ ਤਾਂ ਲੱਗ ਜਾਣਗੇ ਜਿੰਨੇ ਐਸਟੀਮੇਟ ਪਾਸ ਹੋਏ ਬੇ ਤਕਰੀਬਨ ਤਕਰੀਬਨ ਟੈਂਡਰ ਲੱਗ ਚੁੱਕੇ ਸ਼ਾਇਦ ਕੋਈ ਰਹਿੰਦਾ ਹੋਵੇ ਜਿਹੜੀ ਬਾ ਸਿੰਘਪੁਰ ਰੋਡ ਦੀ ਗੱਲ ਕੀਤੀ ਜਾ ਰਹੀ ਹੈ ਉਹਦੇ ਵਿੱਚ ਅਰਚਨਾ ਆ ਕੀ ਰਹੀਆਂ ਮੈਂ ਉਹ ਉਹ ਰੋਡ ਸਾਡੀ ਨਹੀਂ ਹੈਗੀ ਇਹ ਤਾਂ ਤੁਹਾਨੂੰ ਪਤਾ ਪੀ ਡਬਲਯੂ ਡੀ ਦੀ ਰੋਡ ਹੈ ਤੇ ਫਿਰ ਵੀ ਅਸੀਂ ਇੱਕ ਬਾਈ ਦੇ ਵਿੱਚ ਮਤਲਬ ਐਸਟੀਮੇਟ ਪਾਸ ਕੀਤਾ ਸੀ ਵੀ ਸੰਗਪੁਰਾ ਰੋਡ ਦਾ ਹਾਲ ਮਾੜਾ ਹੈ ਵੀ ਇਹਨੂੰ ਅਸੀਂ ਪੈਚ ਵਰਕ ਮੜ ਮੋਟੀ ਕਰਦੇ ਜੇ ਬਾਕੀ ਸ਼ਹਿਰ ਚ ਵੀ ਉਹ ਕੱਲੇ ਸਿੰਘਪੁਰਾ ਰੋਡ ਦਾ ਨਹੀਂ 24 ਲੱਖ ਸਮਥਿੰਗ ਦਾ ਹੈਗਾ ਚਾਹੇ 85000 ਦਾ ਹੈ ਉਹ ਸਿੰਘਪੁਰਾ ਰੋਡ ਤੇ ਬਾਕੀ ਸਾਰਾ ਸ਼ਹਿਰ ਕਿਉਂਕਿ ਸਾਡੀਆਂ ਕੁਝ ਸੜਕਾਂ ਬਾਹਰ ਆਊਟਰ ਬਾਡਾ ਤੇ ਟੁੱਟੀਆਂ ਹੋਈਆਂ ਇਹਨੂੰ ਰਿਪੇਅਰ ਵਾਸਤੇ ਕਰਿਆ ਸੀ ਪਰ ਜਦੋਂ ਸਰਕਾਰ ਨੇ ਬਣਾਈ ਹੋਈ ਨਾ ਤੇ ਅਸੀਂ ਉਹ ਸਾਰੀ ਟੈਂਡਰ ਲਾਤਾ ਵੀ ਸਿੰਘਪੁਰੇ ਰੋਡ ਦੀ ਸਾਰੀ ਕੰਮ ਕਰਦਾ ਹੋਰ ਬਾੜਾ ਚੋਂ ਕੰਮ ਨਹੀਂ ਕਰਨਾ ਉਹ ਕੱਲੇ ਸਿੰਘਪੁਰਾ ਰੋਡ ਦਾ ਨਾ ਵਕੀਬੜਾ ਉੱਤੋਂ ਦਾ ਵਜੇਗਾ ਪਰ ਉਹ ਅਸੀਂ ਸਾਰੇ ਕੰਮ ਉੱਥੇ ਕਰਦਣਾ ਉਹਦੇ ਲਈ ਪਹਿਲਾਂ ਸਾਨੂੰ ਪੀ ਡਬਲਯੂਟੀ ਤੋਂ ਪਰਮਿਸ਼ਨ ਲੈਣੀ ਪਈ ਪੀ ਡਬਲਯੂਟੀ ਦੀ ਪਰਮਿਸ਼ਨ ਆ ਗਈ ਅਸੀਂ ਟੈਂਡਰ ਲਾਤਾ ਟੈਂਡਰ ਮੈਚੁਰ ਹੋ ਗਿਆ ਭਾਰਤਾ ਕਿਸੇ ਨਿਰਮਾਣਕਾਰ ਨੇ ਤੇ ਉਸ ਦਰਾਂਨ ਉਦਘਾਟਨ ਵੀ ਕਰਤਾ ਵੈਸੇ ਉਹਨਾਂ ਨੂੰ ਜੋ ਵੀ ਬੰਦੇ ਗਾਈਡ ਨਹੀਂ ਠੀਕ ਕਰਦੇ ਤੇ ਜਦ ਤੱਕ ਬਿਨਾਂ ਪਾਣੀ ਦੇ ਮੌਜੂਦ ਨਹੀਂ ਹੋਲਣੇ ਚਾਹੀਦੇ ਜਦੋਂ ਤੱਕ ਕਾਗਜ਼ੀ ਕਾਰਵਾਈ ਪੂਰੀ ਹੋ ਜਾਂਦੀ ਹੈ ਉਦੋਂ ਤੱਕ ਕਿਸੇ ਕੰਮ ਦਾ ਮੇਰੇ ਹਿਸਾਬ ਨਾਲ ਉਦਘਾਟਨ ਨਿਕਾਲੀ ਨਹੀਂ ਕਰਨੀ ਚਾਹੀਦੀ ਇਹ ਪੈਸੇ 24,85,84000 ਦੀ ਗੱਲ ਹੋਈ ਸੀ ਇਹ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਪਹਿਲਾਂ ਵੀ ਪਾਸ ਹੋ ਜਾਂਦੀ ਸੀ ਜਾਂ ਬਾਅਦ ਚ ਹੋ ਜਾਂਦੀ ਨਹੀਂ ਨਹੀਂ ਪੈਸੇ ਤਾਂ ਦੇਖੋ ਕੌਸਲ ਨਹੀਂ ਨਹੀਂ ਐਸਟੀਮੇਟ ਬਾਅਦ ਚ ਪਾਸ ਹੋਇਆ ਸਰਕਾਰ ਬਣਨ ਤੋਂ ਤੇ ਪੈਸੇ ਤਾਂ ਸਾਡੇ ਆਪਣੇ ਸਾਸੇ ਨੇ ਸਾਨੂੰ ਸਰਕਾਰ ਵੱਲ ਤੇ ਗ੍ਰਾਂਟ ਦੇ ਤੌਰ ਤੇ ਇੱਕ ਸਿੰਗਲ ਪੈਣੀ ਜਦੋਂ ਦੀ ਇਹ ਸਰਕਾਰ ਬਣੀ ਹੈ ਇੱਕ ਸਿੰਗਲ ਪੈਣੀ ਸਾਨੂੰ ਨਹੀਂ ਆਈ ਹੈਗੀ ਸਾਡੇ ਕੋਲ ਜਿਹੜੇ ਸਾਡੇ ਸਾਡਾ GST ਦਾ ਹਿੱਸਾ ਸਾਡੇ ਸ਼ਹਿਰ ਦਾ ਤੁਸੀਂ ਕੋਈ ਚੀਜ਼ ਖਰੀਦਦੇ ਰੁਪਈਏ ਦੀ ਕੋਈ ਚੀਜ਼ ਖਰੀਦਦੇ ਉਹ GST ਕੱਟਿਆ ਜਾਂਦਾ ਉਹ ਉਹ ਸਾਡਾ ਆਪਣਾ ਹਿੱਸਾ ਉਹ ਤੋਂ ਸਾਰੇ ਉਹ ਲੋਕਲ ਲੋਕਲ ਗਵਰਨਮੈਂਟ ਹੈ ਸਾਡੀ ਉਹ ਲੋਕਲ ਗਵਰਨਮੈਂਟ ਦਾ ਹੱਕ ਹੁੰਦਾ ਸਾਨੂੰ ਸਿਰਫ GST ਦਾ ਸਾਡਾ ਹਿੱਸਾ ਹੁੰਦਾ ਤੇ ਸਾਡੇ ਨਕਸ਼ੇ ਪਾਸ ਕਰਦੇ ਉਹਨਾਂ ਦੇ ਉਹ ਸਾਡੇ ਅਸਾਸੇ ਨੇ ਕਾਉਂਸਲ ਦੇ ਇਹਦੇ ਤੇ ਐਕਸਾਈਜ਼ ਡਿਊਟੀ ਹੁੰਦੀ ਹੈ ਸਾਨੂੰ ਇਹ ਸਾਡੇ ਆਪਣੇ ਅਸਾਸੇ ਨੇ ਸਰਕਾਰ ਦੀ ਸਾਨੂੰ ਇੱਕ ਪੈਸੇ ਦੀ ਵੀ ਸੰਗਲ ਸੰਗਲ ਇੱਕ ਸਿੰਗਲ ਪੈਸਾ ਵੀ ਜੀ ਸਰਕਾਰ ਨੇ ਦਿੱਤਾ ਹੋ ਸਰਕਾਰ ਨੇ ਗ੍ਰਾਂਟ ਦੇ ਤੌਰ ਤੇ ਸਾਨੂੰ ਤਾਂ ਦਿਖਾ ਦੂ ਆਪਾਂ ਕਹਿੰਦਾ ਕਿ ਹਾਂ ਭਾਈ ਮੈਂ ਗਲਤ ਮੈਂ ਗਲਤ ਹੈ ਕਰੋੜ ਕਰੋੜਾਂ ਦੇ ਕਹਿੰਦੇ ਪਿੰਡਾਂ ਨੂੰ ਅਲਾਟਮੈਂਟ ਦਿੱਤੀ ਹੈ ਚਾਹ ਕਰੀਤੇ ਨੇਕਰ ਕਰਾਲੀ ਸ਼ਹਿਰ ਲਈ ਹੀ ਹੋਣੀ ਅਾ ਮਿਲਕ ਦੱਸੋ ਜੀ ਐਡੀ ਦੂਰ ਦੇ ਪਿੰਡ ਮਾਜਰੀ ਚੰਦੋ ਕਿਉਂ ਬੋਲੇਗੇ ਸੰਗਪਰਾ ਕਾਲਿਆਲ ਬਰਾਉਲੀ ਅੱਡ ਡ ਜੋਇਨਿੰਗ ਪਿੰਡ ਕਿਉਂ ਨਹੀਂ ਬੋਲੇਗੇ ਭਾਈ ਅੱਡੀ ਦੂਰ ਦੇ ਪਿੰਡ ਦੱਸੇਗੇ ਚੰਦੋ ਸਟੇਡੀਅਮ ਹੈ ਜਿਹੜਾ ਕਾਂਗਰਸ ਸਰਕਾਰ ਦੇ ਟਾਈਮ ਪਾਸ ਹੋਇਆ ਉਹ ਗੁਰਮੀਤ ਤੇ ਰਾਣਾ ਗੁਰਮੀਤ ਗੁਰਮੀਤ ਸਾਉਢੀ ਜੀ ਨੇ ਜਿਹੜੇ ਉਹ ਖੇਡ ਮੰਤਰੀ ਸੀਗੇ ਉਹਨਾਂ ਤੱਕ ਅਸੀਂ ਅਪਰੋਚ ਕੀਤੀ ਸੀ ਉਹਨਾਂ ਨੇ ਸਾਨੂੰ ਉਹ ਦਿੱਤਾ ਸੀ ਪ੍ਰੋਜੈਕਟ ਉਦੋਂ ਸਾਡੇ ਇੱਥੇ ਹਲਕਾ ਇੰਚਾਰਜ ਜਮੂਰ ਸਿੰਘ ਕੰਗ ਸੀਗੇ ਅਸੀਂ ਉਹ ਘਟੌਰ ਵਾਸਤੇ ਲਿਆਉਣਾ ਸੀਗਾ ਘਟੌਰ ਮੈਂ ਸਾਰੀ ਪੰਚਾਇਤ ਕੋਲ ਘੁੰਮਿਆ ਆਪਸੀ ਡਿਸਪਿਊਟ ਸੀਗਾ ਉਹਨਾਂ ਨੇ ਮਤਾਂ ਨਹੀਂ ਪਾ ਕੀਤਾ ਤਾਂ ਉਹ ਕੰਮ ਚੰਦੂ ਹੋਇਆ ਉਹ ਪੁਰਾਣੀ ਸਰ ਮਤਲਬ ਕਾਗਰ ਸਰਕਾਰ ਦੇ ਦਾ ਸੈਂਟਰ ਦਾ ਪ੍ਰੋਜੈਕਟ ਹੈ ਚਾ ਪੈਸਾ ਸੈਂਟਰ ਦਾ ਮੈਂ ਨਹੀਂ ਕਹਿੰਦਾ ਵੀ ਪੰਜਾਬ ਸਰਕਾਰ ਦਾ ਪੈਸਾ ਸੈਂਟਰ ਦਾ ਤੇ ਪਰ ਉਹ ਕਾਗਰਸ ਕਾਰਟਮ ਦਾ ਕੰਮ ਹੈ ਚਲੋ ਕਹੇ ਤਾਂ ਕੋਈ ਵੀ ਕੁਝ ਸਕਦਾ ਕਿਹੜੇ ਕੋਈ ਸਮੇ ਇੱਕ ਪ੍ਰੈਸ ਕਾਨਫਰੈਂਸ ਉਸੇ ਕੀਤੀ ਸੀ ਤੁਸੀਂ ਦੱਸਿਆ ਸੀ ਵੀ ਕਾਂਗਰਸ ਟਾਈਮ ਜਿਹੜੀ ਸਾਡੇ ਫੰਡ ਆਏ ਸੀ ਉਹ ਵੀ ਵਾਪਸ ਚਲੇਗੇ ਉਹ ਕਿੰਨਾ ਫੰਡ ਸੀ ਉਹ ਕਿਸ ਕੀ ਇਸ਼ੂ ਸੀ ਉਹ ਸਾਡਾ ਨਾ ਜਦੋਂ ਇਹ ਜਿਹੜਾ ਆਪਣਾ ਗ੍ਰਾਂਟ ਸੀਗੀ ਸਾਨੂੰ ਪਿਛਲੀ ਸਰਕਾਰ ਦੀ ਉਹ तकरीबन 2.5 ਕਰੋੜ ਦੇ ਕਰੀਬ ਤੇ ਮੈਂ ਐਗਜ਼ੈਕਟ ਨਹੀਂ ਦੱਸ ਪਾਉਂਗਾ ਮੈਨੂੰ ਕਾਫੀ ਫੋਲੋਫਾਲੀ ਕਰਨੀ ਪੈਣੀ ਹੈ ਸੋ ਹੈਗੇ ਤੇ ਉਹਦੇ ਚ ਉਹਦੇ ਚ ਅਸੀਂ ਕੀ ਕੀਤਾ ਸੀਗਾ ਉਹ ਤੁਸੀਂ ਚਾਰ ਕੰਮ ਕਰ ਲਏ ਸੀਗੇ ਇੱਕ ਤੇ ਬਰਮ ਦੀ ਚੰਡੀਗੜ੍ਹ ਰੋਡ ਦੀ ਇੱਕ ਪਾਸੇ ਦੀ ਦੋਨੋਂ ਦੂਜੇ ਪਾਸੇ ਬਰਮ 74 75 ਲੱਖ ਦੇ ਕਰੀਬ 74 75 ਲੱਖ ਦੇ ਦੋਨੇ ਦੋਨੇ 75 75 ਦੇ 74 ਜੋਂ ਉੱਤਰ ਦੇ ਕੰਮ ਇਹ ਸੀਗੇ ਦੋ ਟਿਊਬਲ ਸੀਗੇ ਸਾਡੇ ਉਹਦੇ ਵਿੱਚ ਅ 6 ਨੰਬਰ ਵਾਰਡ ਚ ਨੰਦੀਜੀ ਵਾਲੇ ਵਾਰਡ ਚ ਤੇ 1 ਨੰਬਰ ਵਾਰਡ ਚ ਸ਼ਮਸ਼ਾਨ ਘਾੜ ਚ ਉਹ ਦੋ ਟਿਊਬਲ ਅਸੀਂ ਦੋ ਟਿਊਬੋ ਤੇ ਦੋ ਆਹ ਸੜਕ ਦੇ ਅਸੀਂ ਉਹ ਗਾੜ ਤੇ ਉਪਰੇ ਸੀਗੇ ਮਤਲਬ ਐਸਟੀਮੇਟ ਪਾਸ ਕੀਤੇ ਸੀਗੇ ਤੇ ਇਹ ਤਾਂ ਪੈਸੇ ਅਲੋਕੇਟ ਹੋ ਮਤਲਬ ਕਢਾ ਲਏ ਸੀਗੇ ਇਹਨਾਂ ਕੰਮ ਸ਼ੁਰੂ ਹੋ ਗਿਆ ਸੀ ਸੜਕ ਦਾ ਸੜਕ ਦਾ ਤਾਂ ਤੇ ਟਿਊਬਲ ਦੋ ਜੀ ਅਸੀਂ ਉਹਨਾਂ ਨੂੰ ਦਿੱਤਾ ਹੋਇਆ ਸੀਗਾ ਸੀਵਰੇਜ ਬੋਰਡ ਦਾ ਕਰਨਾ ਸੀਗਾ ਉਹਨੂੰ ਲਿਖ ਕੇ ਭੇਜਿਆ ਸੀਗਾ ਸਾਡੇ ਦੋਨੇ ਟਿਊਬਲਾਂ ਦੇ ਪੈਸੇ ਉਹ ਕਰੀਬ 80-85 ਲੱਖ ਰੁਪਈਆ ਉਹ ਸਰਕਾਰ ਨੇ ਵਾਪਸ ਲੈ ਲਈ ਸਾਡੇ ਕੋਲੋਂ ਦਿੱਤੇ ਨਹੀਂ ਹੈਗੇ ਸਾਨੂੰ ਵਾਪਸ ਜਰੂਰ ਲੈ ਦੋ ਟਿਊਬਲਾਂ ਦੇ ਪੈਸੇ ਪਰ ਉਹ ਸਾਨੂੰ ਖਮਿਆਜਾ ਹਰ ਬਾਰ ਗਰਮੀ 'ਚ ਸਾਨੂੰ ਭੁਗਤਣਾ ਪੈਂਦਾ ਗਰਮੀ ਚ ਆ ਕੇ ਜਿਹੜੇ ਸਾਡੇ ਚੀਕਾਂ ਵੱਜਦੀਆਂ ਉਹ ਚੀਕਾਂ ਸ਼ਹਿਰ ਸਾਡੀਆਂ ਨਾ ਵੱਜਦੀਆਂ ਜੋ ਸਾਡੇ ਮਾਨਯੋਗ ਮੰਤਰੀ ਸਾਹਿਬ ਪਰਸਨਲ ਇੰਟਰਸਟ ਲੈ ਕੇ ਸਾਡੇ ਉਹ ਦੋ ਟਿਊਬਲ ਬਚਾ ਦਿੰਦੇ। ਬਾਾਕੀ 2000 3 ਦੋ ਦੋ ਹੈ ਦੋ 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 ਟਿਊਬਲ ਦੋ ਟਿਊਬਲ ਵਾਪਸ ਤੀਜਾ ਸੀ ਐਮਸੀ ਫੰਡ ਚੋਂ ਲਾਉਣਾ ਸੀ। ਉਹ ਐਮਸੀ ਫੰਡ ਦਾ ਸੀ। ਕੀ ਕਹਦੇ ਉਸ ਦੀ? ਉਹ ਐਮਸੀ ਫੰਡ ਦਾ ਸੀ। ਇਹ ਦੋ ਹੀ ਸੀ। ਹਾਂਜੀ। ਉਹ ਵੀ ਪੈਰ ਵੀ ਦੁਆਰਾ ਕਿਤੇ ਕਾਉਂਸਲ ਦੁਆਰਾ ਦਿੱਤੀ ਗਈ ਹੈ ਉਹ ਬੰਦ ਵਾਪਸ ਆਉਣੀ। ਉਹ ਖਾ ਚੋ ਜਿੱਦਾਂ ਉਹ ਸਰਕਾਰ ਬੰਦ ਦੀ ਹੈ। ਤਾਂ ਲੈ ਲੰਦੀ ਹੈ ਜਿੰਨਾ ਮਰਜੀ ਪਿੱਟ ਲੋ। ਹੂੰ। ਕੌਣ ਸੁਣਦਾ? ਸਾਡੇ ਕਹੇ ਤਾਂ ਉਈ ਤਾਂ ਸਾਰੇ 12 ਕਾਉਂਸਲਰ ਪਿੱਟ ਕੇ ਮਰ ਗਏ ਇੱਥੇ ਤੱਕ ਵੀ ਜਾਏ ਵੀ ਆ ਜਾਂ ਤਾਂ ਸਾਡੇ ਅਸਤੀਫੇ ਲੈ ਲਓ 12 ਜਣਿਆਂ ਦੇ ਨਹੀਂ ਸਾਨੂੰ ਅਫਸਰ ਬਦਲ ਦੋ ਆ ਸਾਨੂੰ ਤਾਂ ਇੱਕ ਸਾਲ ਭਾਈ ਅਫਸਰ ਅਗਲੇ ਤੱਕੇ ਤੇ ਕਰਕੇ ਵੀ ਤੁਸੀਂ ਤੁਸੀਂ ਕਿਵੇਂ ਕਹ ਲੂੰ ਸਰਕਾਰ ਤਾਂ ਸਰਕਾਰ ਦੇ ਉਹ ਹੈ ਹੁਣ ਮੈਂ ਤੁਹਾਨੂੰ ਇਹ ਦੱਸ ਰਿਹਾ ਤੁਸੀਂ ਮੈਂ ਤੁਹਾਨੂੰ ਕਹਿ ਰਿਹਾ ਸ਼ਮਸ਼ਾਨ ਘਾਟ ਵਾਲਾ ਯਾਰ ਤੁਸੀਂ ਉਹ ਕੋਈ ਕਰਵਾ ਦਿਓ ਕੰਮ ਯਾਰ ਕਿੱਡਾ بڑا ਪੁੰਦਾ ਕੰਮ ਹੈ ਜੋ ਰਸਤਾ ਲੱਗ ਜੂਗਾ ਤਬਾਦਲਾ ਹੋ ਜੂਗਾ ਕੋਈ ਮਾੜਾ ਕੰਮ ਹੈ ਅ ਸੰਗਪਰਾ ਸੌਰੀ ਚੰਡੀਗੜ੍ਹ ਰੋਡ ਵਾਲਾ ਤੁਸੀਂ ਉਹ ਕਹਿ ਕੇ ਕਰਵਾ ਦੋ ਵੀ ਕਿਉਂ ਰੋਕੇ ਹੋਇਆ ਤੁਸੀਂ ਤਾਂ ਕੁਐਸਚਨ ਕਰ ਸਕਦੇ ਆ ਤੁਹਾਡੇ ਤੁਹਾਡੇ ਕੋ ਅਧਿਕਾਰ ਹੈ ਸਭ ਤੋਂ ਵੱਧ ਪਾਵਰਫੁੱਲ ਤੁਸੀਂ ਇਹ ਕੰਮ ਕਰਵਾ ਦੋ ਅਸੰਘਪੁਰਾ ਰੋਡ ਵਾਲੀ ਸੁਣ ਲਓ ਜਿੱਦਣ ਜਾਬਤਾ ਹਟਣਾ ਇੱਕ ਸਕਿੰਟ ਤੇ ਪਹਿਲਾਂ ਸਾਈਨ ਕਰਨੇ ਬਈ ਜਾਬਤੇ 'ਚ ਮੈਂ ਨਹੀਂ ਕਰ ਸਕਦਾ ਮੇਰੀ ਮਜਬੂਰੀ ਹੈ ਮੈਨੂੰ ਅਗਲੇ ਟੰਗ ਦੇਣਾ ਤੇ ਜਾਬਤਾ ਹਟਦੀ ਸਰ ਕਦ ਨਾ ਸੜਕ ਫੇਰ ਵੀ ਖੜੀ ਬਣਨੀ ਖੜੀ ਨਹੀਂ ਬਣਨੀ ਉਹ ਸਾਡੇ ਹੱਥ 'ਚ ਨਹੀਂ ਆਪਾਂ ਮੇਰੇ ਕੋਲ ਨਹੀਂ ਜ਼ਿਆਦਾ ਇਹ ਇੱਕ ਗਮ ਦਿੱਕਤ ਹੈ ਵੀ ਜੋ 10 ਚੋਂ ਜਾਬਤਾ ਲੱਗ ਗਿਆ ਮੈਂ ਕਿਵੇਂ ਉਹਦੇ ਵਿੱਚ ਸੈਰ ਕਰ ਦਵਾਂ ਕਿਹਨੂੰ ਲੱਗਦਾ ਵੀ ਇਹ ਜਿਹੜਾ ਲੋਕ ਸਭਾ ਇਲੈਕਸ਼ਨ ਕਰਕੇ ਸਿਰਫ ਟੰਟਵਾਜੀ ਦੀ ਹੋਰੀ ਹੈ ਨਹੀਂ ਟੰਟਵਾਜੀ ਤਾਂ ਨਹੀਂ ਸੀ ਪਰ ਰੋਡ ਤਾਂ ਬਣਨੀ ਹੋ ਸੀਗੀ ਟਿਕਾਦੜ ਕੰਮ ਲੱਤਾ ਹੋਇਆ ਬਕਾਇਦਾ ਟੈਂਡਰ ਲੱਗਿਆ ਠੀਕ ਆ ਸਾਰਾ ਕੁਝ ਸਰ ਸੁਣਨ ਦੇ ਵਿੱਚ ਆਈਓ ਸਭ ਨਾਲ ਤਾਂ ਸੈਂਡ ਕਰਦੇ ਯਾਰ ਇਹ ਯੂ ਸਭ ਤੋਂ ਕੋਈ ਦਿੱਕਤ ਨਹੀਂ ਦਿੱਕਤ ਤਾਂ ਮੈਨੂੰ ਹੈ ਇਹ ਕੋਈ ਯੁਗੜੇ ਪੋਲਿਟੀਕਲ ਬੰਦਾ ਹੈ ਯੂ ਨੂੰ ਤੰਤ ਕੋਈ ਉਹ ਨਹੀਂ ਨਾ ਹੈ ਇਹ ਨੂੰ ਸਾਈਨ ਕਰੇ ਹੁਣੇ ਹੈ ਮੈਂ ਕਰੂੰਗਾ ਚੌਂ ਜਵਾਬ ਤੇ ਮੈਨੂੰ ਤਾਂ ਫੋਟੋ ਖਿੱਚੀ ਬੈਠੇ ਅਗਲੇ ਵੀ ਐਨੀ ਤਰੀਕ ਨੂੰ ਆਹ ਦੇਖੋ ਆ ਹੈ ਨਹੀਂ ਦੱਸਣ ਐਨੀ ਤਰੀਕ ਨੂੰ ਹੋ ਗਏ ਮੈਨੂੰ ਤਾਂ ਮਰਦਾ ਛੋਟਾ ਛੋਟਾ ਜਿਹਾ ਧਾਰਨ ਦੇਣ ਲੱਗਾ ਤੁਹਾਨੂੰ ਮੈਂ ਲਿਖਿਆ ਹੋਇਆ ਸੀਗਾ ਆਪਣਾ ਹਲਕੇ 'ਚ ਹ ਜਿੱਤੇਗਾ ਇੰਡੀਆ ਸੇਵਾ ਕਰੇਗੀ ਕਾਂਗਰਸ ਥੱਲੇ ਮੇਰਾ ਨਾਂ ਸੀਗਾ ਉਹਦੇ 'ਚ ਉਹਦੀ ਸ਼ਿਕਾਇਤ ਹੋਈ ਤੇ ਬਕਾਇਦਾ ਉਹਨਾਂ ਨੇ ਕਿਹਾ ਕਿੰਨਾ ਇਹ ਕੋਈ ਨਾ ਖਰਚੇ 'ਚ ਪਾ ਦਾਂਗੇ ਕਹਿੰਦੇ ਨਾ ਜੀ ਉਹਨੂੰ ਪ੍ਰਧਾਨ ਨੂੰ ਨੋਟਿਸ ਕਰੋ ਬਕਾਇਦਾ ਮੈਨੂੰ ਨੋਟਿਸ ਨਿਕਲਿਆ ਮੈਂ ਨੋਟਿਸ ਦਾ ਜਵਾਬ ਦਿੱਤਾ ਜਦ ਕਿ ਕੁਝ ਵੀ ਗੱਲ ਨਹੀਂ ਸੀ ਉਹਨੂੰ ਖਰਚੇ 'ਚ ਪਾ ਦਿੰਦੇ ਜਿਉਂ ਉਹਨੂੰ ਲੱਗਿਆ ਸੀ ਵੀ ਜੋ ਖਰਚਾ ਬਣਦਾ ਸੀ ਜਿੰਨੇ ਕਿ ਮੇਰੇ ਲੱਗੇ ਹੋਏ ਸੀਗੇ ਜਦ ਕਿ ਉਹ ਇਲੈਕਸ਼ਨ ਤੋਂ ਪਹਿਲਾਂ ਦੇ ਸੀ ਇਹ ਕਿਹਾ ਗਿਆ ਵੀ ਇਲੈਕਸ਼ਨ ਚੋਣ ਜਾਬਤਾ ਲੱਗਣ ਤੋਂ ਬਾਅਦ ਮੈਂ ਲਿਖੇ ਜਦ ਕਿ ਉਹ ਲਿਖਾਂ ਤੋਂ 6 ਮਹੀਨੇ ਹੋ ਗਏ ਸੀ ਜੇ ਮੈਨੂੰ ਇੰਨੀ ਗੱਲ ਬਿਚੈ ਨਹੀਂ ਬਖਸ਼ਿਆ ਜਾਂਦਾ ਮੈਂ ਸਾਈਨ ਕਰ ਦੇ ਮੈਨੂੰ ਕਿਹਨੇ ਛੱਡਣਾ ਤੇ ਤੁਸੀਂ ਵੀ ਸਮਝਦੇ ਆਂ ਹੋਰ ਤਾਂ ਹੁਣ 2 ਸਾਲ 2 ਸਾਲ ਹੋ ਗਏ ਸਰਕਾਰ ਨੂੰ 2 ਸਾਲ ਤੇ ਕੁਝ ਮੇਰਾ ਲੱਭਿਆ ਨਹੀਂ ਇਹ ਆ ਤਾਂ ਫਿਰ ਅਗ ਮਿਲ ਜਣਾ ਸੀ ਨਾ ਅਗਲੇ ਉਹਨ ਨਰੀਏ ਜੇ ਮੈਂ ਕੁਰਸੀ ਦਿੱਤ ਤਾਂ ਨਹੀਂ ਉਤਰਦਾ ਕੁਰਸੀ ਦਿੱਤ ਤਾਂ ਨਹੀਂ ਉਤਰਦਾ ਐਨ ਐਨ ਐਨਾ ਬੌਧਾ ਨਹੀਂ ਹੈਗਾ ਬਾਈ 12 ਬੰਦੇ ਐ ਜੋਰ ਲੱਗ ਲਿਆ ਇੱਕ ਨੂੰ ਹਿਲਾ ਨਹੀਂ ਸਕੇ ਉਹ ਉਹ ਵੀ ਕਿਹੜੇ ਦੂਜੇ ਕਿਹੜੇ ਪੱਕੇ ਉਹਨਾਂ ਦੀ ਖਬਰ ਕਿੱਥੇ ਜਾਣਾ ਉਹਦੇ ਟਾਈਮ ਆਇਆ ਤੇ ਖਬਰ ਕਿੱਥੇ ਤੋੜੇ ਫਿਰਨਾ ਜਿੱਦਾਂ ਮਤਲਬ ਨਹੀਂ ਹੋ ਰਿਹਾ ਮੈਂ ਕਿਤਾਬ ਜਿਵੇਂ ਕੱਟਣ ਟੱਜਾ ਉੱਤੇ ਤੁਹਾਨੂੰ ਸੱਦਾ ਦਿੱਤਾ ਸੀ ਕੋਈ ਬੁਲਾਇਆ ਸੀ ਨਹੀਂ ਮੈਂ ਨਹੀਂ ਮੈਨੂੰ ਸੱਦਾ ਨਹੀਂ ਦਿੱਤਾ ਇਹ ਉਦੋਂ ਚ ਕੋਈ ਇਸ਼ੂ ਨਹੀਂ ਉਹ ਕਰਕੇ ਮੈਨੂੰ ਇਹ ਇਹ ਆਪ ਛੋਟੀ ਗੱਲ ਮੈਂ ਇੰਨੇ ਇੰਨੇ ਹਲਕੇ ਮੈਂ ਨਹੀਂ ਤੇ ਉਹ ਨਹੀਂ ਤੇ ਜੀ ਆਵਾਜ਼ ਦੀ ਪਾਰਟ ਇਸ ਕਾਗਜ਼ ਤੋਂ ਨਹੀਂ ਮੈਂ ਕਿਉਂ ਨਹੀਂ ਰੋਡ ਬਣਾ ਸਕਦਾ ਬਣੇ ਰਹੀ ਤੇ ਰੋਡ ਤਾਂ ਬਣ ਬਣੇ ਜਾਣੀ ਜੀ ਰੋਡ ਥੋੜੀ ਰੁਕਣੀ ਹੁਣ ਚੌਂਜਾਬ ਤਾਂ ਲੱਗਿਆ ਹੋਇਆ ਹੁਣ ਉਹ ਉਹ ਘਾਟਨੇ ਕਾਲੀ ਚ ਕਰਕੇ ਉਹਨਾਂ ਨੂੰ ਜਿਹੜੇ ਪਾਸ ਤੋਂ 2 ਸਾਲ ਤੋਂ ਨਮਤਾ ਹੋਇਆ 2 ਸਾਲ ਤੋਂ ਪਹਿਲਾਂ ਤੇਜੀ ਜੀ ਸਾਨੂੰ ਆਪਣਾ ਇਤੋਂ ਕਿ ਇਹ ਹਰ 5 ਸਾਲ ਬਾਅਦ ਸੜਕਾਂ ਬਣਦੇ ਸਾਰੀਆਂ ਸਾਡੀ ਰੋਡ ਨਹੀਂ ਹੈ ਮੈਂ ਫੇਰ ਦੁਬਾਰਾ ਦੱਸ ਰਿਹਾ ਤੁਹਾਨੂੰ ਪਹਿਲਾਂ ਵੀ ਕਿਹਾ ਉਹ ਪੀ ਡਬਲਯੂ ਡੀ ਦੀ ਰੋਡ ਹੈ ਤੇ ਉਹ ਬਣਨੀ ਚਾਹੀਦੀ ਸੀ 22 ਕਿਉਂਕਿ 17 ਚ ਬਣੀ ਸੀਗੀ ਰਿਪੇਅਰ ਹੋਈ ਸੀ ਰਿਪੇਅਰ ਕਹਦੇ ਨੇ ਪਰ ਉਹ ਪੈਂਦਾ ਪ੍ਰੀਬੈਕਸ ਸਾਰੀ ਤੇ 22 22 ਚ ਬਣਦੀ ਸੀ ਇਹ ਸਾਨੂੰ ਇਹੇ ਬਣ ਜੂਗੀ ਚਲੋ ਇਹ ਅਸੀਂ ਕੱਲੀ ਉਹਦਾ ਨਹੀਂ ਸੀ ਯਾਰ ਕਮ ਤੁਸੀਂ ਮੈਂ ਤੁਹਾਨੂੰ ਜੇ ਮੈਂ ਟਾਈਟਲ ਪੜਾ ਦਵਾ ਜਦੋਂ ਟਾਈਟਲ ਪੜਾ ਦਮਾ ਤੇ ਇਹ ਕੰਮ ਤਾਂ ਹੈਗਾ ਸਾਰੇ ਸ਼ਹਿਰ ਦਾ ਪਰ ਅਸੀਂ ਇਹ ਦੇਖਿਆ ਵੀ ਪਾ ਇੱਥੇ ਬਣਾਦੇ ਬਹੁਤ ਸੜਕ ਲੰਘਣ ਯੋਗ ਨਹੀਂ ਹੈ ਯਾਰ ਲੋਕ ਬਹੁਤ ਪੂਰੀ ਦਾ ਸਫਰ ਕਰ ਰਹੇ ਆ ਇਸ ਕਰਕੇ ਅਸੀਂ ਉੱਥੇ ਲਾਉਣ ਲੱਗੇ ਜਦ ਸਾਡੇ ਸੈਨ ਹੋਣ ਸੜਕ ਬਣਨੀ ਇਹਦੀ ਰਿਪੇਅਰ ਹੋਣੀ ਚਾਹੀਦੀ ਮਤਲਬ ਅਸੀਂ ਰਿਪੇਅਰੇ ਕਹਾਂਗੇ ਕਿਉਂਕਿ ਪੈਣੀ ਪ੍ਰੀਮਿਕਸ ਸਾਰੀ ਤੇ ਨਵੀਂ ਸੜਕ ਬਣਦੀ ਤਾਂ ਉਹ ਪ੍ਰੋਪਰ ਸਾਰੀ ਤੇ ਪੱਥਰ ਪੈ ਕੇ ਬਾਡਰ ਬਾਉਂਡਿੰਗ ਹੋ ਕੇ ਉਹ ਤੋਂ ਬਾਅਦ ਸੜਕ ਨਵੀਂ ਕਹੀ ਜਾਂਦੀ ਹੈ ਇਹਨੂੰ ਜਿਹੜੀ ਕੱਲੀ ਪ੍ਰੀਮਿਕਸ ਪੈਣੀ ਹੈ ਇਹਨੂੰ ਰਿਪੇਅਰੇ ਕਹਾਂਗੇ ਪ੍ਰਧਾਨ ਜੀ ਲੈਥ ਕਿੰਨੀ ਹੈ ਇਹ ਦੀ ਪੂਰੀ ਸਮਝ ਇਹ ਮਤਲਬ ਤੁੱਕ ਮੁੱਦਾ ਪਹਿਲਾਂ ਵੀ ਚੱਕ ਹੋਇਆ ਕਿ ਇੰਨੇ ਕਿ ਬਣ ਰਹੀ ਹੈ ਸ਼ਹਿਰ ਵੀ ਹੱਦ ਤੱਕ ਤੇ ਅੱਗੇ ਨਹੀਂ ਚਲ ਰਹੀ ਹੈ ਸਾਡੇ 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 ਅਧਾਰ ਖੇਤਰੇ ਨਹੀਂ ਬਾਈ ਜੀ ਬਾਹਰ ਭਜਾਣ ਦਾ ਕਾਉਂਸਲ ਦਾ ਇੱਕ ਪੈਸਾ ਵੀ ਅਸੀਂ ਕਾਉਂਸਲ ਦੀ ਹਦੂਦ ਤੋਂ ਬਾਹਰ ਨਹੀਂ ਲਾ ਸਕਦੇ ਕਾਉਂਸਲ ਦੀ ਹਦੂਦ ਤੋਂ ਬਾਹਰ ਅਸੀਂ ਇੱਕ ਪੈਸਾ ਨਹੀਂ ਲਾ ਸਕਦੇ ਕਾਉਂਸਲ ਦਾ ਇਹ ਤਾਂ ਕਾਉਂਸਲ ਦੀ ਹਦੂਦ ਤੱਕ ਹੀ ਬਣਨੀ ਹੈ ਇਹ ਤਾਂ ਜਿਹੜਾ ਜਿਹੜਾ ਕਾਉਂਸਲ ਨੇ ਬਣਾਉਣੀ ਹਾਂ ਸਰਕਾਰ ਬਣਾਉਣੀ ਸਰਕਾਰ ਤਾਂ ਕਿਤੇ ਬਣਾ ਦੋ ਸਰਕਾਰ ਵਾਤੇ ਕੀ ਹੈ ਸਰਕਾਰ ਵਿੱਚ ਤਾਂ ਕੁਝ ਵੀ ਗਲਤ ਨਹੀਂ ਹੈ ਪਤਾ ਨਹੀਂ ਕਿਉਂ ਉਹ ਐਨਾ ਮੈਨੂੰ ਵੱਧ ਘੱਟ ਬੋਲਣ ਦੀ ਬਜਾਏ ਜੇ ਮੈਡਮ ਜਾ ਕੇ ਉੱਥੇ ਪੀਡਬਲਯੂਡੀ ਕੋਲ ਸ਼ਾਇਦ ਮੈਨੂੰ ਤਾਂ ਇਹ ਪਤਾ ਲੱਗਿਆ ਵੀ ਮਨਜ਼ੂਰ ਹੋਈ ਹੋਈ ਹੈ ਉੱਥੇ ਕਹਿ ਕੇ ਬਣਵਾ ਲੈਣ ਜਿਆਦਾ ਵਧੀਆ ਸੀਗਾ ਸਾਡੇ ਕੋਲ ਬਹੁਤ ਜ਼ਿਆਦਾ ਸਸੇ ਵੀ ਨਹੀਂ ਹੈਗੇ ਸਾਡੇ ਸਿੰਘਪੁਰਾ ਰੋਡ ਦੇ ਲੋਕੀ ਦੇ ਇਥੇ ਜੁਕਿੰਗ ਕਰ ਰਹੇ ਕਵੀਨ ਮਾਤਰੀ ਆਪਣਾ ਬਿਆਨ ਦੇ ਰਹੇ ਦੂਸਰੇ ਪਾਸੇ ਤੁਸੀਂ ਆਪਣੇ ਤੌਰ ਤੇ ਆਪਣਾ ਸਪੱਸ਼ਟੀਕਰਨ ਦੇ ਰਹੇ ਹੋ ਲੋਕ ਕਿਸ ਦੇ ਨਾਲ ਜੁਕਿੰਗ ਕਰ ਰਹੇ ਕਵੀਨ ਮਾਤਰੀ ਤਾਂ ਮੰਨ ਲਿਆ ਵੀ ਪਰ ਵਿਪਰਦਾਨ ਸਾਈਨ ਨਹੀਂ ਕਰ ਰਹੇ ਉਹ ਤਾਂ ਕਹਿਗੇ ਉਹ ਤਾਂ ਮੰਨਦੇ ਲਿਆ ਵੀ ਕੌਂਸਲ ਬਣਾ ਰਹੇ ਹੁਣ ਤਾਂ ਮੇਰੇ ਖਰ ਕੋਈ ਇਹਦੇ ਚ ਕੋਈ ਹੋ ਨਹੀਂ ਰਹਿਗੇ ਇਹ ਪਹਿਲਾ ਸੀਗਾ ਵੀ ਸਰਕਾਰ ਬਣਾਉਣੀ ਹੁਣ ਤਾਂ ਕਹਿ ਰਹੇ ਮੋਂ ਤਾਂ ਮੇਰੇ ਜੱਟ ਰਹੇ ਮੈਂ ਹੁਣ ਦੱਸੋ ਵੀ ਜਾਬਤਾ ਚ ਮੈਂ ਕਿਵੇਂ ਕਰਨਾ ਸੈਨਰ ਚੋਂ ਜਾਬਤਾ ਲੱਗਿਆ ਮੈਂ ਮੈਂ ਕਿਵੇਂ ਕਹਾਂ ਹਟਦੀ ਸਾਰ ਮੈਂ ਇੱਕ ਸਕਿੰਟ ਵੀ ਨਹੀਂ ਲਾਉਂਗਾ ਮੈਂ ਸਾਈਨ ਕਰ ਦੂੰਗਾ ਉਹ ਪਰ ਉਹਨਾਂ ਨੇ ਦੇਖਣਾ ਸੜਕ ਬਣਾਉਣੀ ਨਹੀਂ ਬਣਾਉਣੀ ਇੱਕ ਸਕਿੰਟ ਚ ਸਾਈਨ ਕਰ ਦੂੰਗਾ ਸੜਕ ਦਾ ਕੰਮ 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 ਮੇਰੇ ਹੱਥ ਚ ਨਹੀਂ ਹੈ ਕੰਮ ਦੋ ਮੈਂ 200 ਸਾਲ ਪਹਿਲਾਂ ਟੱਡੀਗੜ ਰੋਡ ਦਾ ਕਰਿਆ ਤਾਂ ਨਹੀਂ ਹੁਣ ਦਿੱਤਾ ਕਿਹਨੇ ਮੈਂ ਮੈਂ ਸਿਰਫ ਉਸਾਇਨ ਦੀ ਗੱਲ ਕਰ ਦੂੰ ਮੈਂ ਆਪਣੇ ਪਿੰਨੂ ਸਾਰੇ ਕੁਝ ਕਰ ਦੂੰਗਾ ਉਹ ਕੋ ਸਰਕਾਰ ਤੇ ਦੇਖਣਾ ਵੀ ਸਰਕਾਰ ਦੇ ਹੱਥ ਚ ਜੀ ਮੈਡਮ ਤੇ ਇੱਕ ਹੋਰ ਗੱਲ ਕਹਿੰਦੇ ਸੀ ਕਹਿੰਦੇ ਕਿ ਜੇਕਰ ਮੈਂ ਪ੍ਰਧਾਨਜੀਤ ਦੇ ਖਾਤੇ ਪੂੰਦੀ ਫੜਦੀ ਪ੍ਰਧਾਨਜੀਤ ਨੇ ਇੱਕ ਮਹੀਨੇ ਤੋਂ ਪਹਿਲਾਂ ਸਾਈਨ ਕਰ ਲੈਣਾ ਨਹੀਂ ਕਹਤਾ 4 ਤਰੀਕ ਤੋਂ ਪਹਿਲਾਂ ਨਹੀਂ ਕਰਦਾ ਜਾਬ ਤੇ ਚਿੰਨ ਕਰਦਾ ਇਹ ਇਤਨ ਪੋਲਿਟੀਕਲ ਗੱਲਾਂ ਹੁੰਦੀਆਂ ਤੇ ਇੰਨਾ ਫ੍ਰਸਟレート ਤਾਂ ਉਹ ਪਿੰਡਾਂ ਚ ਅਸਲ ਚ ਉਹਨੂੰ ਕੋਈ ਪਹਿਲਾਂ ਸਮਰਥਨ ਬਹੁਤ ਸਾਰੇ ਲੋਕਾਂ ਨੇ ਪਲਕਾਂ ਦੇ ਫਟਾਏ ਹੋਏ ਸੀਗੇ ਵੋਟਾਂ ਤੋਂ ਪਹਿਲਾਂ ਤੇ ਹੁਣ ਲੋਕ ਸਿਰ ਥੋੜਾ ਬੋਲਦੇ ਜਿਹੜਾ ਸਾਡੇ ਜਿਹੜੀ ਕੁੱਤੇ ਹਨੀ ਸਾਡੇ ਨਾਲ ਹੁੰਦੀ ਸੀ ਨਾ ਬਾਈ ਚ ਉਹ ਹੁਣ ਇਹਨਾਂ ਨਾਲ ਹੋ ਰਹੀ ਐ ਉਹ ਕਿਤੇ ਕੜਤਾਏ ਵੇ ਆ ਕੇ ਇੱਥੇ ਪੈ ਮੇਰੇ ਤੇ ਕੇ ਗੱਲ ਤਾਂ ਉਹ ਕਰ ਗਈ ਉਹ ਤਾਂ ਹੋ ਰਹੀ ਐ ਇਹ ਪਿੰਡੋਂ ਦੀ ਕੜਤਾਏ ਵੇ ਆ ਕੇ ਮੈਨੂੰ ਪੈ ਕੇ ਗੱਲ ਹੋਰ ਕੁਝ ਨਹੀਂ ਐ ਮੇਰੇ ਨਾਲ ਕੋਈ ਰੌਲਾ ਕੋਈ ਨਹੀਂ ਐ ਪਤਾ ਨਹੀਂ ਕਿਉਂ ਪਿੰਡ ਦਾ ਵਿਕਾਸ ਇਸ ਤਰ੍ਹਾਂ ਕੰਮ ਚੱਲ ਰਿਹਾ ਇਹ ਸੈੱਡ ਪਹਿਲਾਂ ਹੋਈ ਸੀ ਇਹ ਦੇਖ ਕੇ ਉਹ ਤਾਂ ਇਹ ਕਾ ਚੱਲ ਰਿਹਾ ਨੇਚਰਲੀ ਨੇਚਰਲੀ ਇਹਨੂੰ ਦੇਖ ਕੇ ਸਾਰੀ ਗੱਲ ਹੋ ਗਈ ਮੈਂ ਮੈਂ ਤੁਸੀਂ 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 ਫਿਰ ਮੈਂ ਇੱਥੇ ਫਿਰ ਮੈਂ ਇੱਕ ਵਾਰ ਫਿਰ ਦੁਬਾਰੇ ਦੱਸਣਾ ਚਾਹੁੰਦਾ ਤੁਸੀਂ ਮੇਰੀ ਗੱਲ ਨੂੰ ਸੁਣਿਆ ਨਹੀਂ ਹੈਗਾ ਮੈਂ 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 ਦੇਖੋ ਤੁਸੀਂ ਤੁਸੀਂ ਕਢਾ ਸਕਦੇ ਨਾ ਕਾਉਂਸਲ ਦਾ ਰਿਕਾਰਡ ਹੈ ਤਾਂ ਆਨ ਰਿਕਾਰਡ ਹੈਗਾ ਲੇਕਿਨ ਮੇਰੇ ਇੱਥੇ 99 ਲੱਖ 99 ਹਜ਼ਾਰ ਦਾ ਕੰਮ ਹੋਇਆ ਉਹਦੇ ਉਲਟ ਬਹਾਦਰ ਸਿੰਘ ਦੇ ਵਾਰਡ ਚ 10 ਨੰਬਰ ਚ 1 ਕਰੋੜ 13 ਲੱਖ ਦਾ ਹੋਇਆ 1.35 ਲੱਖ ਦਾ ਮੈਂ ਮਤਲਬ 14.5 ਲੱਖ ਦਾ ਕੰਮ ਉਨਕਲ 13 ਲੱਖ ਦਾ ਕੰਮ ਮੇਰੀ ਵਾਰਡ ਚ ਘਟ ਹੋਇਆ ਹੁਣ ਕਹਿ ਦਿੰਨੇ ਵੀ ਰਮਾ ਕਾਂਤ ਦਾ ਵਾਰਡ ਕੇ ਨਹੀਂ ਜਿਆਦਾ ਧਿਆਨ ਦਿੱਤਾ ਵਾ ਰਮਾ ਕਾਂਤ ਦੇ ਵਾਰਡ ਚ 1 ਕਰੋੜ 1 ਲੱਖ 40 ਹਜ਼ਾਰ ਰੁਪਏ ਦਾ ਕੰਮ ਹੋਇਆ ਉਹਦੇ ਉਲਟ 6 ਨੰਬਰ ਵਾਰਡ ਨਦੀਪਾਲ ਜੀ ਦਾ ਵਾਰਡ ਹੈ ਜਿਹੜਾ ਕਹਿੰਦੇ ਵੀ ਸਾਡੇ ਨਾਲ ਬਹੁਤ ੱੱਕਾ ਹੋ ਰਿਹਾ ਬਹੁਤ ਪੱਖਪਾਤ ਕਰ ਰਿਹਾ ਪ੍ਰਧਾਨ ਉਹਦੇ ਵਾਰਡ ਚ ਅਸੀਂ 1 ਕਰੋੜ 53 ਲੱਖ 85 ਹਜ਼ਾਰ ਦੇ ਐਸਟੀਮੇਟ ਪਾਸ ਕੀਤੇ ਮੇਰੇ ਖਿਆਲ ਸਾਰੇ ਟੈਂਡਰ ਲੱਗ ਚੁੱਕੇ ਕੋਈ ਸ਼ਾਇਦ ਕੋਈ ਰਹਿੰਦਾ ਹੋਵੇ ਔਰ ਮੈਂ ਕਿਸੇ ਨੂੰ ਪਰਸਨਲੀ ਕੋਈ ਕੁਦਰਤੀ ਰਹਿੰਦਾ ਹੋਇਆ ਜਿਹਨਾਂ ਚੋਂ ਮੈਨੂੰ ਪਤਾ ਨਹੀਂ ਹੈ ਮੈਂ ਕਿਉਂਕਿ ਮੈਂ ਇੰਨੀ ਤਿਆਰੀ ਕੀਤੀ ਨਹੀਂ ਜੇ ਕੋਈ ਰਹਿੰਦਾ ਹੋਵੇ ਮਝਾੜ ਮੁਝ ਕੇ ਕੋਈ ਨਹੀਂ ਰੋਕਿਆ ਹੋਏਗਾ ਤੋ 6 ਨੰਬਰ ਵਾਰਡ ਚ ਕੀ ਸਾਡੇ ਸਪੋਰਟਰ ਨਹੀਂ ਬਸਦੇ ਸਿੰਘਪੁਰਾ ਰੋਡ ਪਰ 12 ਨੰਬਰ ਵਾਰਡ ਚ ਕਿ ਕਾਗਜ਼ ਹੀ ਨਹੀਂ ਰਹਿੰਦੇ ਇੱਕ ਨਾ ਥੋੜੇ ਆ ਮੈਂ ਇੱਕ ਬਹੁਤ ਸ਼ਾਇਦ ਇੱਕ ਚਾਰ ਬੰਦੇ ਕਹਿੰਨੇ ਮੈਨੂੰ ਮੈਂ ਪੱਖਪਾਤ ਕਰਦਾ ਤੁਸੀਂ ਯਾਰ ਸ਼ਹਿਰ 'ਚ ਹੀ ਰਹਿੰਨੇ ਆ ਤੁਸੀਂ ਸ਼ਹਿਰ 'ਚ ਉਹ ਤਾਂ ਸੁਣੋ ਮੈਂ ਉੱਥੇ ਕੁਰਸੀ ਤਾਂ ਆਮ ਕਹਿਣਾ ਮੈਂ ਜਦ ਕਾਉਂਸਲ ਦਾ ਗੇਟ ਬਣ ਜਨਾ ਵੱਡ ਜਨਾ ਉਦੋਂ ਮੈਂ ਕਾਂਗਰਸ ਦਾ ਨਹੀਂ ਰਹਿੰਦਾ ਉਦੋਂ ਮੈਂ ਪ੍ਰਧਾਨ ਐ ਸ਼ਹਿਰ ਦਾ ਗੇਟ ਤੇ ਬਾਹਰ ਮੈਂ ਆਪਣਾ ਕਾਂਗਰਸ ਦਾ ਮੈਂਬਰ ਕਾਂਗਰਸ ਦਾ ਜ਼ਿਲ੍ਹਾ ਪ੍ਰਧਾਨ ਐ ਗੇਟ ਦੇ ਅੰਦਰ ਨੂੰ ਤੁਸੀਂ ਇਦਾਂ ਕਰੋ ਬੀਜੇਪੀ ਦੇ ਜਿੰਨੇ ਵੀ ਆਗੂ ਨੇ ਪਲੀਜ਼ ਉਹਨੂੰ ਤੁਸੀਂ ਕੋਲ ਪੁੱਛੋ ਤੁਸੀਂ ਵੀ ਤੁਹਾਨੂੰ ਕਿਵੇਂ ਟਰੀਟ ਕਰਦਾ ਅਕਾਲੀ ਲੋਜ ਦੇ ਬੰਦੇ ਪੁੱਛੋ ਤੁਸੀਂ ਚਾਰ ਬੰਦੇ ਨੂੰ ਛੱਡ ਕੇ ਆਪ ਵਾਲੇ ਬੰਦੇ ਨੂੰ ਪੁੱਛ ਲਿਓ ਵੀ ਮੈਂ ਕਿਸੇ ਕਿਨਾਲਕ ਦੇ ਆਏ ਨਾਲ ਸਿਰ ਹੱਥਾਂ ਤੇ ਚੱਕਦਾ ਬਈ ਪੈਰਾ ਥਲੇ ਹੱਥ ਰੱਖਦਾ ਕੋਈ ਕਿਸੇ ਪਾਰਟੀ ਦਾ ਹੁੰਦਾ ਕਿਉਂਕਿ ਮੈਨੂੰ ਯਾਰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਸ਼ਹਿਰ ਨੇ ਮੈਨੂੰ ਪ੍ਰਧਾਨ ਬਣਾਇਆ ਮੈਂ ਇਹਦਾ ਸ਼ਹਿਰ ਵਾਸਤੇ ਨਹੀਂ ਮੇਰੇ ਬਿਨੋਂ ਨਿਕ ਕਦੇ ਪੱਖਪਾਤ ਹੋਊਗਾ ਕਿਵੇਂ ਕਰ ਸਕਦਾ ਸਾਰੇ ਸਾਡੇ ਵੀ ਸਪੋਰਟਰ ਰਹੇ ਨੇ ਬਾਕੀ ਪਾਰਡਾਂ ਚ ਕਰਾਰੇ ਤਾਂ ਬੇਸਿਕਲੀ ਕਾਂਗਰਸੀ ਸ਼ਹਿਰ ਹੈ ਉਹ ਤਾਂ ਐਤਕੀ ਇੱਕ ਨੇਰੀਓ ਐਮੀ ਦੀ ਚਲਦੀ ਸੀ ਪਤਾ ਨਹੀਂ ਕਿ ਹੋਰ ਗੱਲਾਂ ਬਾਤ ਰੋਕ ਕੇ ਜੀ ਉਹਨਾਂ ਕਿਹਾ ਗਿਆ ਸੀ ਕਿ ਜਿਹੜੇ ਵੀਿੱਦੇ ਵੀ ਹੁੰਦਾ ਕਾਰਡੀਅਲ ਪ੍ਰੋਜੈਕਟ ਜੋ ਵੀ ਹੋਣਾ ਹੈ ਜਾਂ ਕਿਸੇ ਵੀ ਪਾਰਡ ਦੇ ਵਿੱਚ ਕੰਮ ਹੋਇਆ ਵੀ ਸਾਡੇ ਬਿਨਾਂ ਤੇ ਸਾਈਨ ਨਹੀਂ ਹੁੰਦੇ ਨਹੀਂ ਹੁੰਦੇ ਉਹ ਤੋਂ ਹੀ ਆ ਪ੍ਰਧਾਨ ਦਾ ਹੱਕ ਸਾਰੀ ਇੱਕ ਮਿੰਟ ਉਹ ਜਦੋਂ ਉਹਨੇ ਉਹਨਾਂ ਦੇ ਹੁੰਨੇ ਮੈਂ ਦੱਸਦਾ ਜਦੋਂ ਮੈਂ ਏਜੰਡਾ ਕੱਢਦਾ ਏਜੰਡਾ ਨਿਕਲਦਾ ਤਾਂ ਏਜੰਡੇ ਦੇ ਵਿੱਚ ਜਦੋਂ ਕੋਈ ਜਿਹੜੇ ਵੀ ਕੰਮ ਪਾਸ ਉਹਨਾਂ ਦੇ ਸਾਰੇ ਸੈਨੂ ਨੇ ਉਹ ਤੋਂ ਬਾਅਦ ਜਦੋਂ ਬਿੱਲ ਬਣਦਾ ਚੈੱਕ ਬਣਦਾ ਉਹ ਤਾਂ ਫਿਰ ਇਹ ਉੱਤੇ ਪ੍ਰਧਾਨ ਦੀ ਸਾਈਨ ਹੁੰਦੀ ਉੱਥੇ ਐਮਸੀ ਦੇ ਸਾਈਨ ਹੁੰਦੇ ਉਹ ਦੋ ਦੋ ਇਟਨੇਉਰੇ ਨੂੰ ਇਹਨਾਂ ਗੱਲਾਂ ਤਾਂ ਇਹ ਤਾਂ ਗੱਲ ਕਰਨੀ ਨਹੀਂ ਚਾਹੀਦੀ ਉਹਨੂੰ ਯਾਰ ਉਹ ਦੋਜੀ ਟਨੇਉਰੇ ਪਰ ਮੈਂ ਫਿਰ ਇੱਕ ਵਾਰ ਐ ਵੀ ਇਦਾਂ ਨਾ ਮੈਂ ਠੀਕ ਹੈ ਉਹ ਕੈਬਨਿਟ ਮੰਤਰੀ ਨੇ ਬਹੁ ਮੇਰਾ ਨਾਲ ਇਸ ਮਾਮਲੇ ਵਿੱਚ ਕੋਈ ਮੇਲ ਨਹੀਂ ਕਿਉਂਕਿ ਕੈਬਨਿਟ ਮੰਤਰੀ ਮੈਂ ਇੱਕ ਛੋਟੇ ਸ਼ਹਿਰ ਦਾ ਪ੍ਰਧਾਨ ਐ ਪਰ ਮੈਂ ਫਿਰ ਵੀ ਉਹਨਾਂ ਦੇ ਉਮਰ ਚ ਵੱਡਾ ਮੈਂ ਡੜਾਉਂ ਮੈਂ ਭਜਾਉਂਗਾ ਇਹ ਇਦਾਂ ਦੀ ਭਾਸ਼ਾ ਮਤਲਬ ਸਾਡੇ ਨਹੀਂ ਰਿਵਾਜ ਹੈਗਾ ਇਹ ਕੁਦਰਤੀ ਤੁਸੀਂ ਪਹਿਲਾਂ ਵੀ ਇੱਥੇ ਜ세ਦਰ ਬੜਾਲੀ ਸਾਹਿਬ ਰਹੇ ਹੈ ਚਾਹੇ ਰਣਜੀਤ ਗੱਲ ਹੈ ਚਾਹੇ ਕੰਦ ਹੈ ਇਦਾਂ ਦੀ ਭਾਸ਼ਾ ਇੱਕ ਦੂਏ ਲਈ ਆਪਾਂਦਰ ਭਾਸ਼ਾ ਨਹੀਂ ਵਰਤੀ ਗਈ ਨਹੀਂ ਵਰਤੀ ਵੀ ਨਹੀਂ ਜਾਣੀ ਚਾਹੀਦੀ ਮੈਂ ਹਮੇਸ਼ਾ ਮਾਨਯੋਗ ਮੰਤਰੀ ਜੀ ਕਹਿਣਾ ਤੇ ਕਦੇ ਵੀ ਮੈਨੂੰ ਸ਼ਹਿਰ ਦੇ ਕਿਸੇ ਕੰਮ ਲਈ ਅੱਜ ਮੈਂ ਫੇਰ ਤੁਹਾਨੂੰ ਕਹਿ ਰਿਹਾ ਮੈਨੂੰ ਕਿਸੇ ਸ਼ਹਿਰ ਦੇ ਕੰਮ ਲਈ ਬੁਲਾਉਣਗੇ ਕਿਸੇ ਕਹਿਣ ਕਿ ਸ਼ਹਿਰ ਦਾ ਕੰਮ ਕਰਨਾ ਤੇ ਇਹਨੂੰ ਇੱਥੇ ਲੋੜ ਮੈਂ ਨੰਦੇ ਪੈਰੀ ਜਾਊਂਗਾ ਚਲਕੇ ਕਿਉਂਕਿ ਸ਼ਹਿਰ ਨੇ ਮੈਨੂੰ ਚੁਣਿਆ ਹੈ ਸ਼ਹਿਰ ਵਾਸਤੇ ਮੇਰਾ ਮੇਰਾ ਫਰਜ਼ ਵੀ ਪੜਦਾ ਹੈ ਮੈਂ ਕਦੇ ਵੀ ਇਸ ਤੋਂ ਭੱਜੂਗਾ ਨਹੀਂ ਕੋਈ ਨਾ ਪਰ ਇਦਾਂ ਦੀ ਭਾਸ਼ਾ ਪਲੀਜ਼ ਤੁਹਾਨੂੰ ਵੀ ਕੋਟ ਨੂੰ ਜਦੋਂ ਤੁਸੀਂ ਜਿਹੜੇ ਵੀ ਸਿੱਕੇ ਸੱਜਣ ਉੱਤੇ ਕਹਿ ਦੇਣਾ ਚਾਹੀਦਾ ਸੀ ਆ ਠੀਕ ਠੀਕ ਨਹੀਂ ਮੈਨੂੰ ਮੈਨੂੰ ਠੇਸ ਲੱਗੀ ਇਦਾਂ ਨਹੀਂ ਕਹਿਣਾ ਚਾਹੀਦਾ ਸੀ